ਮੈਂ Bhagwant Mann ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ। ਸੋ ਵੀਰੋ, ਤੁਹਾਡੇ ਨਾਲ ਦੇ ਹਾਂ, ਤੁਹਾਡੇ ਵਰਗੇ ਹਾਂ, ਐਂ ਰਹਾਂਗੇ ਔਰ ਕੰਮ ਕਰਾਂਗੇ।
2 ਸਾਲ ਹੋ ਗਏ ਅੱਜ, 16 ਮਾਰਚ ਨੂੰ, ਅੱਜ 2022 ਨੂੰ ਅੱਜ ਦੇ ਦਿਨ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡੋਂ ਸਹੁੰ ਚੱਕੀ ਸੀ। ਅੱਜ ਫੇਰ ਜਾ ਕੇ ਮੱਥਾ ਟੇਕ ਕੇ ਆਏ ਆ। ਉਹੀ ਖਜ਼ਾਨਾ ਹੈ, ਉਹੀ ਲੋਕ ਨੇ। 42,992 ਸਰਕਾਰੀ ਨੌਕਰੀਆਂ ਦੇ ਕੇ ਆ ਖੜ੍ਹਾ ਤੁਹਾਡੇ ਸਾਹਮਣੇ ਅੱਜ।
ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ। 829 ਆਮ ਆਦਮੀ ਕਲੀਨਿਕ ਖੁੱਲ੍ਹ ਗਏ। ਹੁਣ ਤੱਕ 1 ਕਰੋੜ ਤੋਂ ਵੱਧ ਬੰਦਾ ਇਹਨਾਂ ਕਲੀਨਿਕਾਂ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਕੇ ਜਾਂ ਤਾਂ ਠੀਕ ਹੋ ਕੇ ਚਲਾ ਗਿਆ ਜਾਂ ਫਿਰ ਉਹਨੂੰ ਹਸਪਤਾਲ ਵੱਡੇ 'ਚ ਜਾਣ ਦੀ ਲੋੜ ਨਹੀਂ ਪਈ। ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਪਾਣੀ ਨੂੰ ਖੇਤਾਂ 'ਚ ਪਹੁੰਚਾਉਣ ਦਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਪਾਈਪ ਪੈ ਰਹੇ ਨੇ, ਨਵੇਂ ਕੱਸੀਆਂ, ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ, ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF। ਤੇ ਬਿਜਲੀ ਫ੍ਰੀ ਆ ਰਹੀ ਹੈ ਨਾ, ਫ੍ਰੀ ਆ ਰਹੀ ਹੈ ਨਾ? ਨਾਲੇ ਹਰੇਕ ਨੂੰ, ਕੋਈ ਜਿਹੜਾ ਮਰਜ਼ੀ ਘਰ ਹੈ, 600 ਯੂਨਿਟ ਹੈ, 2 ਮਹੀਨਿਆਂ ਬਾਅਦ ਬਿੱਲ ਆਉਂਦਾ ਆਪਣੇ, 590, 95 ਰੱਖ ਲਓ, ਜਿਹੜਾ ਮਰਜ਼ੀ ਘਰ ਹੈ, ਬਿਜਲੀ ਦਾ ਬਿੱਲ ਨਹੀਂ ਆਊਗਾ। ਪਹਿਲੀ ਵਾਰ ਹੋਇਆ ਪੰਜਾਬ ਨੇ ਉਲਟੀ ਗੰਗਾ ਬਹਾਈ ਹੈ। ਗੋਇੰਦਵਾਲ ਵਾਲਾ GVK ਜਿਹੜਾ ਥਰਮਲ ਪਲਾਂਟ ਸੀ, ਉਹਦਾ ਨਾਂ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਤੇ ਉਹਨੂੰ ਅਸੀਂ 1080 ਕਰੋੜ ਰੁਪਏ 'ਚ ਖਰੀਦ ਲਿਆ, 540 ਮੈਗਾਵਾਟ। ਤੀਰਥ ਯਾਤਰਾ ਸ਼ੁਰੂ ਕਰ ਰੱਖੀ ਹੈ, ਜਿੱਥੇ ਜਾਓ ਬਜ਼ੁਰਗਾਂ ਨੂੰ ਲੈ ਕੇ ਜਾਣਾ ਹੈ, ਜਿੱਥੇ ਮੱਥਾ ਟੇਕਣ, ਜਿੱਥੇ ਸੰਤੁਸ਼ਟੀ ਮਿਲਦੀ ਹੈ, ਜਾਓ। ਅਸੀਂ ਹੁਣ ਤੱਕ 14 ਟੋਲ ਪਲਾਜ਼ੇ ਬੰਦ ਕਰ ਚੁੱਕੇ। 70,000 करोड़ का इन्वेस्टमेंट पंजाब में हो चुका है। मैं वो नहीं कहता जिसका MOU हो चुका है, मैं वो कह रहा हूं जो ऑन ग्राउंड हो चुका है। ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਹੈ, ਲਾਗੂ ਹੋਈ ਹੈ ਪੰਜਾਬ ਦੇ ਵਿੱਚ।
ਡਿਊਟੀ ਦੌਰਾਨ ਕਈ ਵਾਰੀ ਸਾਡੇ ਜਵਾਨ ਸ਼ਹੀਦ ਹੋ ਜਾਂਦੇ ਨੇ। 1 ਕਰੋੜ ਰੁਪਈਆ ਅਸੀਂ ਕੋਈ ਕੀਮਤ ਨਹੀਂ ਪਾਉਂਦੇ ਉਹਦੀ ਜਾਨ ਦੀ, ਉਹ ਤਾਂ ਕੋਈ ਅਰਬਾਂ ਖਰਬਾਂ 'ਚ ਨਹੀਂ ਪਾ ਸਕਦਾ, ਪਰ ਉਹਦੇ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਇਹ ਪ੍ਰੋਗਰਾਮ ਹੈ ਜਿਹੜਾ ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ। ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ, ਉਹਨਾਂ ਨੂੰ ਦਫ਼ਤਰ ਜਾਏ ਬਿਨਾਂ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਕੈਂਪ ਲੱਗੂਗਾ।
ਪੰਜਾਬ ਦੀ ਸਰਕਾਰ, 2 ਸਾਲ ਦਾ ਬੱਚਾ ਇੱਕ ਮਸਾਂ ਤੁਰਨਾ ਸਿੱਖਦਾ, ਮਸਾਂ ਹਜੇ ਬੋਲਣਾ ਸਿੱਖਦਾ, ਤੋਤਲੀ ਆਵਾਜ਼ ਹੁੰਦੀ ਹੈ। ਤੁਸੀਂ ਇਹ ਦੇਖ ਲਓ, ਜਦੋਂ ਇਹ ਬੱਚਾ ਗੱਭਰੂ ਜਵਾਨ ਹੋਇਆ ਤਾਂ ਇਹ ਬੱਚਾ ਪੰਜਾਬ ਨੂੰ ਕਿੱਥੇ ਤੱਕ ਲੈ ਜਾਊਗਾ। ਸੋ ਪੰਜਾਬ ਜਿਹੜਾ ਨੰਬਰ 1 ਸੂਬਾ ਸੀ ਤੇ ਨੰਬਰ 1 ਰਹੂਗਾ।